ਗੁਰਜੀਤ ਸਿੰਘ ਜੀ ਕਾਂਗਰਸ।
पंजाब के लोग पुराने काले समय को पुनः नहीं लाना चाहते राणा गुरजीत। खंडूर साहिब के लोग शांति प्रिय माहौल के लिए कांग्रेस के उम्मीदवार को वोट देंगे। श्री खंडूर साहिब लोकसभा सीट पर कांग्रेस के उम्मीदवार कुलबीर जीरा ने कपूरथला विधानसभा में तेज तरार प्रचार किया और अलग अलग चुनाव मीटिंग की और कपूरथला में बाजारों में रोड शो भी किया। इस दौरान राणा गुरजीत ने कहा कि पंजाब के लोगों ने पुराने समय में काले दौर में बहुत संताप भोगा है और इसी के चलते पंजाब और खासकर श्री खंडूर साहिब के लोग ये गलती दोबारा नहीं करेंगे और कांग्रेस को ही वोट देंगे। उन्होंने कहा, इस सीट पर केवल एक ही मैनिफेस्टो है, शांति। राणा गुरजीत सिंह ने कहा, सूबे में कांटे की टक्कर है और वह तेरह से जीरो की बातों नहीं करते, पर कांग्रेस मजबूत होकर सामने आएगी।
ਆ ਯਾਰ ਮੁੰਡਾ
राणा गुरजीत सिंह ने कहा कि बेशक अलग अलग पार्टियों के स्टार प्रचारक पंजाब आ रहे हैं, पर लोग अपना मन बना चुके हैं। कांग्रेस पार्टी के उम्मीदवार कुलबीर जीरा ने कहा कि श्री खंडूर साहिब के वोटरों पहले ही पुराने काल दौर से खौफजदा हैं और वह उस गलती को दोहराना नहीं चाहते। कपूरथला से पत्रकार राजेंद्र कुमार कपूरथला की विशेष रिपोर्ट।
ਜੀਰਾ ਇਹਨਾਂ ਦੀ ਫੇਰੀ ਆ। ਅੱਜ ਆੜਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਸਾਡੇ ਪੱਲੇਦਾਰ ਯੂਨੀਅਨ, ਮੁਨੀਮ ਯੂਨੀਅਨ, ਇਹਨਾਂ ਦੇ ਸਾਰੇ ਬੰਦਿਆਂ ਨੂੰ ਮਿਲੇ ਆ ਤੇ ਬੇਨਤੀ ਕੀਤੀ ਉਹਨਾਂ ਨੂੰ। ਮੈਂ ਵੀ ਕੀਤੀ ਆ, ਜੀਰਾ ਸਾਹਿਬ ਨੇ ਵੀ ਕੀਤੀ ਆ, ਔਰ ਸਾਡੇ ਵੀਰਾਂ ਨੇ ਸਾਰਿਆਂ ਨੇ ਆਸ਼ਵਾਸਨ ਦਵਾਇਆ। ਸਾਡਾ ਭਾਈਆ ਇਹਨਾਂ ਦੇ ਹਲਕੇ ਦਾ ਤਰਸੇਮ ਤਰਸੇਮ ਮੋਂਗਾ ਜੀ, ਅਹ ਨਾਮਦੇਵ ਜੀ ਦੇ ਬਹਿਨੋਈ ਨੇ, ਉਹ ਕਹਿੰਦੇ ਮੈਂ ਰਖਾਉਣੀ ਆ।
ਮੋਂਗਾ।
ਮੈਂ ਕਿਹਾ ਯਾਰ ਨਾਮੀ ਨੇ ਰਖਾਉਣੀ ਆ, ਮੈਂ ਹੀ ਕਹਿ ਦੂੰ। ਅੱਜ ਸੱਦਣਾ ਸੀ, ਨਹੀਂ ਸੱਦ ਪਾਏ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ। ਤੇ ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ। ਅੱਜ ਅਸੀਂ ਬਾਜ਼ਾਰ 'ਚ ਵੀ ਬੇਨਤੀ ਕਰਨੀ ਹੈ, ਉਧਰ ਵੀ ਜਾ ਰਹੇ ਆ। ਦੇਖੋ, ਲੋਕਾਂ ਨੇ ਹੁਣ ਦੇਖਣਾ ਆ ਕਿ ਵੀ ਅਮਨ, ਸ਼ਾਂਤੀ, ਚੈਨ ਹਰ ਬੰਦਾ ਚਾਹੁੰਦਾ ਔਰ ਲੋੜ ਵੀ ਆ। ਅਸੀਂ ਬੜੇ ਸੈੱਟ ਹੈ ਇਸ ਵੇਲੇ ਔਰ ਬੜਾ ਸੰਤਾਪ ਭੋਗ ਕੇ ਮਸੀਂ ਇਸ ਇੱਥੇ ਪਹੁੰਚੇ ਨੇ ਲੋਕ, ਤੇ ਉਹ ਕਾਲੇ ਦਿਨ ਲੋਕ ਨਹੀਂ ਦੇਖਣਾ ਚਾਹੁੰਦੇ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਬੇਨਤੀ ਕੀਤੀ ਆ ਕਿ ਭਾਈ ਮਤ ਦਾ ਦਾਨ ਸਰਦਾਰ ਕੁਲਬੀਰ ਸਿੰਘ ਜੀ ਦਾ।
ਰਾਣਾ ਜੀ, ਉਦਾਂ ਤਾਂ ਸਭ ਇਹੀ ਕਹਿੰਦੇ ਨੇ ਤੇਰਾਂ ਜ਼ੀਰੋ, ਪਰ ਤੁਸੀਂ ਵੱਡੇ ਲੀਡਰ ਹੋ ਕਾਂਗਰਸ ਦੇ, ਸਹੀ ਇਹਨੂੰ ਇਵੈਲੂਏਟ ਕੀ ਕਰਦੇ ਹੋ, ਕਿੱਥੇ ਹੈਗਾ ਪੰਜਾਬ 'ਚ?
ਯਾਰ ਇਵੈਲੂਏਟ ਇਵੈਲੂਏਟ ਤਾਂ ਦੋ ਹਜ਼ਾਰ ਬਾਰਾਂ ਚ ਸਾਰੀ ਮੀਡੀਆ ਕਹਿੰਦਾ ਸੀਗਾ ਕਿ ਵੀ ਸਰਕਾਰ ਆ ਰਹੀ ਹੈ ਕਾਂਗਰਸ ਦੀ, ਆਈ।
ਅਨੁਮਾਨ।
ਜੀ।
ਤੇ ਕਿਸੇ ਨੇ ਕਿਹਾ ਸੀ ਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ? ਲੋਕਾਂ ਨੇ ਵੋਟਾਂ ਪਾਉਣੀਆਂ ਯਾਰ, ਸਾਡਾ ਫਰਜ਼ ਆ ਦਬਾ ਕੇ ਮਿਹਨਤ ਕਰੀਏ।
ਹੂੰ
ਔਰ ਅਨੁਮਾਨ ਥੋੜਾ ਬਹੁਤ ਹੋ ਜਾਂਦਾ, ਤੇਰਾਂ ਜ਼ੀਰੋ ਵਾਲਾ ਰਾਣਾ ਨਹੀਂ।
ਹੂੰ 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 ਇੱਕ ਮਿੰਟ।
ਤੇ ਮੈਨੂੰ ਉੱਪਰੋਂ ਨਾ ਕੋਈ ਸੁਨੇਹਾ ਆਇਆ ਕਿ ਵੀ ਤੇਰਾਂ ਜ਼ੀਰੋ ਹੋ ਗਈ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਕਿੱਥੇ ਕੁ ਫਸਦਾ ਮੁਕਾਬਲਾ?
ਗੱਲ ਇਹ ਆ, ਕਿਤੇ ਵੀ ਫਸੇ, ਲੇਕਿਨ ਕਾਂਗਰਸ ਦਾ ਅਪਰਜ ਆ ਹਰ ਕਨਸਟੀਟਿਊਐਂਸੀ।
ਵੱਡੇ ਲੀਡਰ ਆ ਰਹੇ ਨੇ, ਸਟਾਰ ਪ੍ਰਚਾਰਕ ਮੋਦੀ ਸਾਹਿਬ ਆ ਰਹੇ, ਕੇਜਰੀਵਾਲ ਸਾਹਿਬ ਆ ਗਏ, ਕਿੱਦਾਂ ਕੁ ਅਹ, ਸੋਚਦੇ ਹੋ ਕੀ ਪ੍ਰਭਾਵ ਪੈਂਦਾ ਲੋਕਾਂ ਤੇ?
ਯਾਰ, ਮੈਂ ਤਾਂ ਆਪਣੇ ਕਪੂਰਥਲੇ ਬਾਰੇ ਦੱਸ ਸਕਦਾ। ਇੱਕ ਵਾਰ ਸਿਮਰਤੀ ਇਰਾਨੀ ਨੇ ਆਉਣਾ ਸੀ, ਕਹਿੰਦੇ ਉਹ ਆ ਰਹੀ ਆ।
ਜੀ।
ਇੱਕ ਵਾਰ ਕਹਿੰਦੇ ਹੇਮਾ ਮਾਲਿਨੀ ਆ ਰਹੀ। ਮੈਂ ਕਿਹਾ ਮੈਂ ਹੀ ਤੁਹਾਡੀ ਹੇਮਾ ਮਾਲਿਨੀ ਆ। ਸੋ ਕੋਈ ਆਏ, ਕੋਈ ਜਾਏ, ਲੋਕਾਂ ਨੇ ਕੀ ਲੈਣਾ? ਇਹਨਾਂ ਨੂੰ ਅਸੀਂ ਮੈਨੀਫੈਸਟੋ ਦਿਖਾਉਂਦੇ ਫਿਰੀਏ।
ਹੂੰ
ਕਪੂ- ਅਹ ਖਡੂਰ ਸਾਹਿਬ ਦਾ ਜਿਹੜਾ ਮੈਨੀਫੈਸਟੋ ਨਾ ਕੋਈ ਮਤਲਬ ਨਹੀਂ ਆ ਕਿ ਆਹ ਰਾਇਤਾ ਦੇ ਰਿਹਾ, ਉਹ ਰਾਇਤਾ ਦੇ ਰਿਹਾ। ਖਡੂਰ ਸਾਹਿਬ ਦਾ ਭਵਿੱਖ, ਪੰਜਾਬ ਦਾ ਭਵਿੱਖ ਦਾ ਲਾਈਨ ਤੋਂ ਹੋਣੀ, ਇਥੋਂ ਲਕੀਰ ਖਿੱਚੀ ਜਾਣੀ ਆ ਕਿ ਪੰਜਾਬ ਨੇ ਜਾਣਾ ਕਿੱਧਰ ਨੂੰ ਆ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਬੇਨਤੀ ਕੀਤੀ ਵੀ ਵੋਟ ਪਾਓ। ਕੋਈ ਇਹਨਾਂ ਨਾਲ ਮੈਨੀਫੈਸਟੋ ਦੀ ਨਹੀਂ ਗੱਲ ਕੀਤੀ ਅਸੀਂ, ਕੋਈ ਇਹਨਾਂ ਨੂੰ ਕਾਲੇ ਕਾਨੂੰਨਾਂ ਦੀ ਨਹੀਂ ਗੱਲ ਸਮਝਾਈ, ਕੋਈ ਇਹਨਾਂ ਨੂੰ ਵਪਾਰ ਦੀ ਗੱਲ ਨਹੀਂ ਕੀਤੀ। ਉਹ ਸਾਰਾ ਕੁਝ ਕਰਾਂਗੇ ਜੇ ਪੰਜ- ਪੰਜਾਬ ਅਮਨ ਸ਼ਾਂਤੀ ਚੈਨ ਹੋਏਗਾ।
ਹੂੰ ਮਹਿਸੂਸ ਕਰ ਰਹੇ ਹੋ ਇਹੋ ਜਿਹੀ ਹਵਾ ਕਿ ਲੋਕ ਚਾਹੁੰਦੇ ਨੇ ਕਿ ਉਹ ਦਿਨ ਨਾ ਆਉਣ ਦੁਬਾਰਾ?
ਗੱਲ ਇਹ ਹੈ ਕਿ ਪਹਿਲਾਂ ਖਡੂਰ ਸਾਹਿਬ ਨੇ ਨਹੀਂ, ਪੂਰੇ ਪੰਜਾਬ ਨੇ ਸੰਤਾਪ ਭੋਗਿਆ। ਉਨਾਨਵੇਂ ਨੱਬੇ ਦੇ ਵਿੱਚ ਜੋ ਲੋਕਾਂ ਨੇ ਵੇਖਿਆ ਕਿ ਕਰਫਿਊ ਲੱਗਿਆ, ਕਿਵੇਂ ਨੌਜਵਾਨ ਜਿਹੜੇ ਉਹ ਮਾਰੇ ਗਏ ਆ, ਕਿਵੇਂ ਲੋਕਾਂ ਦੇ ਨਾਲ ਧੱਕਾ ਹੋਇਆ। ਅੱਜ ਤੁਸੀਂ ਸ਼ਹਿਰਾਂ 'ਚ ਜਾ ਕੇ ਵੇਖੋ, ਇੱਕ ਭਰਾ ਇੱਥੇ ਰਹਿ ਰਿਹਾ, ਇੱਕ ਦਿੱਲੀ ਰਹਿ ਰਿਹਾ, ਇੱਕ ਬੰਬੇ ਰਹਿ ਰਿਹਾ। ਪਰਿਵਾਰਾਂ ਦੀ ਜਿਹੜੇ ਆ ਕਿ ਅੱਡ ਅੱਡ ਕਰਨ ਦੇ ਵਿੱਚ, ਉਹਨਾਂ ਦੇ ਵਿੱਚ ਉਸ ਸਮੇਂ ਦਾ ਜਿਹੜਾ ਕਿ ਬਹੁਤ ਜਿਹੜੇ ਹਾਲਾਤ ਮਾੜੇ ਹੋਣ ਕਰਕੇ। ਔਰ ਅੱਜ ਵੀ ਲੋਕ ਇਹ ਗੱਲ ਕਹਿੰਦੇ, ਅਸੀਂ ਕਹਿੰਦੇ ਹਾਂ ਕਿ ਜੇ ਇੰਡਸਟਰੀ ਤਾਂ ਤਾਂ ਹੀ ਆਵੇਗੀ ਨਾ ਜੇ ਪਹਿਲਾਂ ਮਾਹੌਲ ਠੀਕ ਹੋਊਗਾ। ਅੱਜ ਸ਼੍ਰੀ ਖਡੂਰ ਸਾਹਿਬ ਸੀਟ ਦੇ ਉੱਤੇ ਅੱਜ ਲੋਕਾਂ ਦੀ ਇੱਕੋ ਹੀ ਮੰਗ ਆ ਕਿ ਇੱਥੇ ਲਾਅ ਐਂਡ ਆਰਡਰ ਜਿਹੜਾ ਉਹ ਠੀਕ ਹੋਣਾ ਚਾਹੀਦਾ।
ਠੀਕ ਠੀਕ।